ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। YouTube ਦਾ ਤਹਿ ਦਿਲੋਂ ਧੰਨਵਾਦ ਹੈ ਜੀ, YouTube family ਦਾ ਵੀ ਤਹਿ ਦਿਲੋਂ ਧੰਨਵਾਦ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਸਭ ਤੇ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋਵੋਗੇ? ਪਰਮਾਤਮਾ ਅੱਗੇ ਇਹ ਅਰਦਾਸ ਬੇਨਤੀ ਹੈ ਕਿ ਤੁਸੀਂ ਸਭ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਅਤੇ ਆਪਣਾ ਹੋ ਗਿਆ ਕੱਲ੍ਹ ਛੱਬੀ ਸਤਾਈ ਸੌ ਦਾ ਨੁਕਸਾਨ। ਅਤੇ ਪਹਿਲਾਂ ਮੈਂ ਖਰੌੜੀਆਂ ਬਣਾਈਆਂ, ਉਦੋਂ ਬਾਅਦ ਦੇ ਵਿੱਚ ਜਿਹੜਾ ਟੁੱਲੂ ਪੰਪ ਆ ਉਹ ਸੜ ਗਿਆ ਅਤੇ ਪਤਾ ਨਹੀਂ ਕੀ ਚੱਕਰ ਬਣਿਆ। ਅਤੇ ਪਹਿਲਾਂ ਵਧੀਆ ਚੱਲਦਾ ਸੀ, ਤਿੰਨ ਚਾਰ ਸਾਲ ਹੋ ਗਏ ਲਿਆਂਦੇ ਨੂੰ। ਅਤੇ ਕੀਮਤ ਇਹਨਾਂ ਦੀ ਅਲੱਗ ਆ, ਇੱਕ ਬਾਈ ਸੌ ਦਾ, ਇੱਕ ਸਾਢੇ ਚੌਵੀ ਸੌ ਦਾ, ਇੱਕ ਤਿੰਨ ਹਜ਼ਾਰ ਦਾ, ਇੱਕ ਪੈਂਤੀ ਸੌ ਦਾ, ਇੱਕ ਇਕੱਤੀ ਸੌ ਦਾ, ਯਾਨੀ ਕਿ ਪੱਚੀ ਸੌ ਤੋਂ ਸਟਾਰਟਿੰਗ ਹੁੰਦੇ ਹੈਗਾ। ਅਤੇ ਵੱਡੇ ਛੋਟੇ ਦਾ ਵੀ ਫਰਕ ਹੁੰਦਾ ਹੈ, ਜੇ ਆਪਾਂ ਵੱਡਾ ਲਿਆਵਾਂਗੇ ਤਾਂ ਵੱਡੇ 'ਚ ਕੋਈ ਫਾਇਦਾ ਨਹੀਂ, ਹੈ ਨਾ। ਜਿਹੜਾ ਦਰਮਿਆਨਾ ਜਿਹਾ ਹੋਵੇ ਅੱਧੀ ਇੰਚੀ ਦਾ, ਪਾਣੀ ਤਾਂ ਉਹ ਵੱਡੇ ਨੇ ਵੀ ਓਨਾ ਹੀ ਕੱਢਣਾ ਅਤੇ ਛੋਟੇ ਨੇ ਵੀ ਓਨਾ ਹੀ ਕੱਢਣਾ। ਇਹਦੀ ਕੀਮਤ ਜਾਣੀ ਅਲੱਗ ਅਲੱਗ ਇਹਨਾਂ ਦੀ ਆਪਦੇ ਰੱਖੀ ਹੁੰਦੀ ਹੈ ਨਾ। ਅਤੇ ਉਹ ਫਿਰ ਮੈਂ ਲਿਆਇਆ ਹੈਗਾ ਜੀ ਬਾਈ ਸੌ ਕਾਪਰ ਦਾ, ਬਾਈ ਸੌ ਦਾ, ਅਤੇ ਛੇ ਮਹੀਨਿਆਂ ਦੀ ਗਰੰਟੀ ਹੈ, ਛੇ ਮਹੀਨਿਆਂ ਦੀ ਗਰੰਟੀ ਹੈ। ਪਾਣੀ ਨਾ ਪਵੇ, ਚੱਲਦਾ ਨਹੀਂ, ਤੁਰੰਤ ਲਿਆਓ ਖੋਲ੍ਹ ਕੇ, ਤੁਹਾਨੂੰ ਪੀਸ ਨਵਾਂ ਦਿੱਤਾ ਜਾਊਗਾ। ਅਤੇ ਅੱਗੇ ਵੀ ਮੈਂ ਉਹਨਾਂ ਤੋਂ ਹੀ ਲਿਆ ਸੀਗਾ ਅਤੇ ਉਹ ਬਾਈ ਮੈਨੂੰ ਆਂਹਦਾ ਵੀ ਉਹ 'ਤੇ ਪਾਣੀ ਪਿਆ ਹੋਊਗਾ ਜ਼ਰੂਰ, ਜੇ ਪਾਣੀ ਤੋਂ ਬਗੈਰ ਚੀਜ਼ ਖਰਾਬ ਨਹੀਂ ਹੁੰਦੀ ਹੁੰਦੀ ਗੀ ਇਹ, ਬਾਕੀ ਤੂੰ ਤਾਂ ਟੈਂਕੀ ਭਰਨੀ ਹੈ, ਤੂੰ ਕਿਹੜਾ ਬਾਹਲਾ ਵਰਤਣਾ ਹੁੰਦਾ। ਅਤੇ ਮੈਂ ਕਿਹਾ ਯਾਰ ਪਤਾ ਨਹੀਂ ਕੀ ਚੱਕਰ ਬਣਿਆ, ਚੱਲੀ ਤਾਂ ਵਧੀਆ ਜਾਂਦਾ ਸੀ। ਅਤੇ ਮੈਨੂੰ ਉਹ ਕਹਿੰਦਾ ਬਣਾ ਕੇ ਵੇਖ ਲੈਣਾ, ਮੈਂ ਕਿਹਾ ਯਾਰ ਬਣਾਉਣਾ, ਪਰ ਮਿਸਤਰੀ ਜੇ ਮਿਸਤਰੀ ਤੋਂ ਸਹੀ ਨਾ ਵੱਜਿਆ ਫਿਰ ਆਪਾਂ ਕਹਾਂਗੇ ਯਾਰ ਕੰਮ ਨਹੀਂ ਚੱਜ ਨਾਲ ਕੀਤਾ, ਹੈ ਨਾ, ਅਤੇ ਐਵੇਂ ਕਾਹਤੋਂ ਕਿਸੇ ਦੇ ਕੌੜੇ ਫਿੱਕੇ ਪੈਣਾ। ਅਤੇ ਮੈਂ ਕਿਹਾ ਯਾਰ ਮੈਂ ਇਹਦੇ ਵਿੱਚ ਪੈਣਾ ਹੀ ਨਹੀਂ ਚਾਹੁੰਦਾ, ਕਿਉਂ ਕੇਰਾਂ ਚੀਜ਼ ਖੁੱਲ੍ਹ ਗਈ, ਮੁੜ ਕੇ ਫਿਰ ਚੀਜ਼ ਕਈ ਵਾਰੀ ਸੈੱਟ ਨਹੀਂ ਆਉਂਦੀ ਅਤੇ ਉਦੋਂ ਬਾਹਲੇ ਉੱਤੇ ਦੁੱਗਣੇ ਪੈਸੇ ਲੱਗ ਜਾਂਦੇ ਆ। ਤਾਂ ਕਰਕੇ ਮੈਂ ਅੱਜ ਲੈ ਆਇਆ, ਮੈਂ ਕਿਹਾ ਵੀ ਨਵਾਂ ਲਿਆ ਕੇ ਹੀ ਰੱਖੀਏ, ਨਵੇਂ ਤੋਂ ਬਗੈਰ ਗੱਲ ਨਹੀਂ ਬਣਨੀ। ਅਤੇ ਮੈਂ ਗਿਆ ਸਾਢੇ ਕੁ ਨੌ ਵਜੇ, ਹਾਂ, ਦਸ ਦਸ ਗਿਆਰਾਂ ਵੱਜ ਗਏ ਮੈਨੂੰ ਮੁੜਦੇ ਨੂੰ। ਹੌਲੀ ਹੌਲੀ ਗਿਆ ਮੈਂ ਅਤੇ ਲੈ ਆਂਦਾ। ਹੁਣ ਮਿਸਤਰੀ ਨੂੰ ਮੈਂ ਫੋਨ ਲਾਇਆ, ਉਹ ਫਿੱਟ ਕਰੂਗਾ ਅਤੇ ਫਿਰ ਚਾਲੂ ਹੋਊਗਾ। ਉਹ ਇਹਦੇ ਬਗੈਰ ਜਦੋਂ ਸਰਨਾ ਹੀ ਨਹੀਂ, ਤਾਂ ਕਰਕੇ ਫਿਰ ਮੈਂ ਬਾਘੇ ਪੁਰਾਣੇ ਮੈਨੂੰ ਖੜ੍ਹੇ ਪੈਰ ਜਾਣਾ ਪਿਆ। ਇੱਕ ਸਰੀਰ ਡਾਊਨ ਹੈ, ਖੰਘ ਰੇਸ਼ਾ ਬਹੁਤ ਲੱਗਾ ਹੋਇਆ ਅਤੇ ਦਵਾਈ ਵੀ ਲਈ ਸੀ, ਦਵਾਈ ਨਾਲ ਫਰਕ ਨਹੀਂ ਪਿਆ। ਰਹਿੰਦੀ ਖੂੰਹਦੀ ਹੁਣ ਹਵਾ ਵੱਜ ਗਈ ਅਤੇ ਬਸ। ਹੁਣ ਜਾਣੀ ਇਸ ਟਾਈਮ ਪੂਰਾ ਸਿਰ ਫਟੀ ਜਾ ਰਿਹਾ ਬਹੁਤ ਜ਼ਿਆਦਾ। ਇਸ ਕਰਕੇ ਅੱਜ ਜਿਹੜੀ ਆਪਣੀ ਲਾਈਵ ਹੈ ਉਹ ਵੀ ਘੱਟ ਲੱਗੀ। ਅੱਗੇ ਡੂਢ ਘੰਟੇ ਦੀ ਲਾਈਵ ਹੁੰਦੀ ਸੀ ਅਤੇ ਅੱਜ ਉਹ ਵੀ ਸਮਾਂ ਘੱਟ ਨਿਕਲਿਆ। ਅਤੇ ਹੁਣ ਮੈਂ ਸ਼ੁਰੂ ਕਰਦਾ, ਜਿੰਨਾ ਚਿਰ ਕੋਈ ਨਹੀਂ ਆਉਂਦੇ ਅਤੇ ਆਪਾਂ ਲਾਈਵ ਸਟਾਰਟਿੰਗ ਕਰ ਦੇਣਾ ਹੁਣੇ ਹੀ। ਸੋ ਵੀਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ। ਮੈਂ ਨਿਰੀ ਹੈ ਤੁਹਾਡਾ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਅਤੇ ਬਾਕੀ ਜੇ ਆਪਾਂ ਸੋਚੀਏ, ਇਕੱਲਾ ਬੰਦਾ ਵੀ ਕੁਛ ਨਹੀਂ ਕਰ ਸਕਦਾ, ਸਾਰੇ ਭੈਣ ਭਰਾਵਾਂ ਦਾ ਸਹਿਯੋਗ ਹੋਣਾ ਬਹੁਤ ਜ਼ਰੂਰੀ ਹੈ। ਅਤੇ ਅੱਜ ਮੈਂ ਇੱਕ ਹੋਰ ਫਾਰਮੂਲਾ ਲੈ ਕੇ ਆਇਆ ਬੰਦੇ ਤੋਂ। ਮੈਂ ਵੀ ਅੱਜ ਸਾਰੀ ਸੰਗ ਖੋਲ੍ਹ ਲਈ, ਮੈਂ ਕਿਹਾ ਯਾਰ ਆਪਾਂ ਇਹਦੇ ਬਾਰੇ ਵੀ ਨੌਲੇਜ ਲਈਏ। ਫਿਰ ਮੈਂ ਉਹਨੂੰ ਦੱਸੀ ਕਹਾਣੀ, ਮੈਂ ਕਿਹਾ ਕਈ ਵਾਰੀ ਕੋਈ ਗਲਤ ਕਮੈਂਟ ਆ ਜੇ ਅਤੇ ਮੁੜ ਕੇ ਲਾਈਵ ਸਾਰੀ ਖਰਾਬ ਹੋ ਜਾਂਦੀ ਹੈ। ਉਹ ਉਹਦਾ ਮੈਂ ਨੰਬਰ ਲੈ ਆਇਆ ਅਤੇ ਉਹ ਮੈਨੂੰ ਆਂਹਦਾ ਵੀ ਕੇਰਾਂ ਤੂੰ ਮੈਨੂੰ ਸਕਰੀਨਸ਼ਾਟ ਭੇਜ ਦੀ, ਬਾਕੀ ਸਾਡਾ ਜਾਣੇ ਕੰਮ ਅਤੇ ਟੈਨਸ਼ਨ ਨਾ ਲਿਓ। ਮੈਂ ਕਿਹਾ ਵੀ ਠੀਕ ਹੈ। ਮੈਂ ਕਿਹਾ ਯਾਰ ਗਲਤ ਫਲਤ ਕਮੈਂਟ ਬਹੁਤ ਜ਼ਿਆਦਾ ਆਉਂਦੇ ਆ, ਕਈ ਵਾਰੀ ਲਾਈਵ ਇੰਨੀ ਸੋਹਣੀ ਚੱਲੀ ਜਾਂਦੀ ਹੈ ਅਤੇ ਕਈ ਵਾਰੀ ਇਹੋ ਜਿਹੇ ਅਨਸਰ ਪੈਦਾ ਹੋ ਜਾਂਦੇ ਆ ਵੀ ਉਹ ਸਾਰੀ ਲਾਈਵ ਨੂੰ ਖਰਾਬ ਕਰ ਦਿੰਦੇ ਆ। ਉਹ ਵੀ ਮੈਂ ਅੱਜ ਕਾ ਉਹ ਨਾਲ ਹੀ ਉਹਦੇ ਵੀ, ਅਤੇ ਉਹ ਮੁੰਡੇ ਮੁੰਡਾ ਪਹਿਲਾਂ ਮੇਰੇ ਲਈ ਵੇਖੀ ਗਿਆ ਖੜ੍ਹ ਕੇ ਵੀ ਬਾਈ ਲੱਗਦਾ ਤਾਂ ਉਹ ਹੀ ਹੈ। ਅਤੇ ਮੇਰੇ ਕੋਲ ਆ ਗਿਆ, ਮੈਨੂੰ ਆਂਹਦਾ ਵੀਰੇ ਤੁਸੀਂ ਵੀਡੀਓ ਪਾਉਂਦੇ ਹੁੰਦੇ ਆ? ਮੈਂ ਕਿਹਾ ਹਾਂਜੀ। ਅਤੇ ਬਹੁਤ ਵਧੀਆ ਵੀਡੀਓ ਆਂਹਦਾ, ਫਸਟ ਕਲਾਸ ਹੈ। ਅਤੇ ਇੱਕ ਮੈਂ ਜ਼ਿੰਦਗੀ ਜਿੰਦਾਬਾਦ ਵਾਲਾ ਨੰਬਰ ਦੇ ਆਇਆ, ਇੱਕ ਮੈਂ ਆਪਦਾ ਦੇ ਆਇਆ, ਚੈਨਲ ਇਹ ਦੋਨੇ ਦੇ ਆਇਆ। ਮੈਂ ਕਿਹਾ ਵੀ ਇਹ ਆ ਚੈਨਲ ਸਾਡੇ। ਅਤੇ ਉਹ ਆਂਹਦਾ ਵੀ ਕੋਈ ਨਹੀਂ, ਜਦੋਂ ਵੀ ਮਾੜਾ ਜਿਹਾ ਮੈਨੂੰ ਕੋਈ ਵੀ ਗਲਤ ਕਮੈਂਟ ਆਉਂਦਾ ਹੋਇਆ ਤੇਰੇ ਸਾਹਮਣੇ ਮੈਂ ਪਤੀੜਾ ਪਵਾ ਦੂੰ, ਹੋਰ ਦੱਸ ਭਾਵੇਂ ਕਿੱਡਾ ਵੀ ਹੋਵੇ। ਮੈਂ ਕਿਹਾ ਠੀਕ ਹੈ।
ਅਤੇ ਉਹ ਹੁਣ ਮੈਂ ਸਾਰੀ ਰਿਪੋਰਟ ਦਰਜ ਕਰਾ ਦਿੱਤੀ, ਨੰਬਰ ਲੈ ਆਂਦਾ। ਆਂਹਦਾ ਵੀ ਤੂੰ ਮੈਨੂੰ ਕੇਰਾਂ ਸਕਰੀਨਸ਼ੋਟ ਕਰਦੀ, ਬਾਕੀ ਮੈਂ ਜਾਣਾ, ਮੇਰਾ ਕੰਮ ਜਾਣੇ। ਠੀਕ ਹੈ ਜੀ, ਅਤੇ ਕੋਈ ਨਹੀਂ, ਮੈਂ ਰਾਬਤਾ ਕਾਇਮ ਰੱਖੂੰਗਾ ਤੁਹਾਡੇ ਨਾਲ। ਅਤੇ ਕੰਪਲੇਂਟਾਂ ਉਹ ਸਾਡੇ ਕੋਲ ਅੱਗੇ ਵੀ ਆ ਕੇ ਚੁੱਕੀਆਂ ਕਈ, ਅਤੇ ਕੁਛ ਕੁ ਤਾਂ ਨਿਪਟਾਰਾ ਹੋ ਗਿਆ ਅਤੇ ਕੁਛ ਰਹਿ ਗਿਆ। ਇਸ ਕਰਕੇ ਵੀਰੋ, ਮੈਂ ਆਪਦਾ ਬਈ ਨੰਬਰ ਲੈ ਆਇਆ, ਕੋਈ ਗਲਤ ਕਮੈਂਟ ਨਾ ਕਰੇ, ਠੀਕ ਹੈ। ਬਾਕੀ ਮੈਂ ਪੂਰਨ ਛਾਣ ਜ਼ਰੂਰ ਰੱਖੂੰਗਾ, ਇਹ ਨਹੀਂ ਗੱਲ। ਅਤੇ ਜਦੋਂ ਵੀ ਮੈਨੂੰ ਉਹਨੇ ਸਕਰੀਨਸ਼ੋਟ ਦਾ ਵੀ ਦੱਸਿਆ, ਇਸ ਤਰ੍ਹਾਂ ਕਰਕੇ ਸਕਰੀਨਸ਼ੋਟ ਲੈਣੀ ਹੈ ਅਤੇ ਤੂੰ ਤੁਰੰਤ ਮੈਨੂੰ ਭੇਜ ਦੀ ਅਤੇ ਤੁਰੰਤ ਹੀ ਤੈਨੂੰ ਜਵਾਬ ਮਿਲੂਗਾ, ਠੀਕ ਹੈ। ਕੋਈ ਗੱਲ ਨਹੀਂ, ਇਹ ਤੁਸੀਂ ਵੀਡੀਓ ਬਣਾਉਣ ਯੋਗ ਆ, ਤੁਸੀਂ ਮਦਦ ਲੈਣ ਯੋਗ ਆ। ਕਈ ਲੋਕ ਕਿਸੇ ਨੂੰ ਮਦਦ ਨਹੀਂ ਲੈਣ ਦਿੰਦੇ, ਹੈ ਨਾ। ਤੂੰ ਤਾਂ ਆਪਦਾ ਦੁੱਖ ਰੋਂਦੇ ਆ। ਮੈਂ ਕਿਹਾ ਵੀ ਹਾਂਜੀ, ਮੈਂ ਦੁੱਖ ਹੀ ਰੋਂਦੇ ਆ। ਮੈਂ ਉਹਨੂੰ ਆਖਿਆ ਵੀਰੇ ਆਹ ਗੱਲ ਆ, ਅਤੇ ਉਹ ਆਂਹਦਾ ਕੋਈ ਗੱਲ ਨਹੀਂ ਵੀਰੇ, ਮੈਨੂੰ ਲੱਗ ਗਿਆ ਪਤਾ। ਉਹ ਨਾ ਉਹ ਨਾ ਸਾਡੀ ਵੱਡੀ ਸ਼ੋਪ ਆ ਉਹ ਨਿਹਾਲੇ ਵਾਲੇ ਰੋਡ 'ਤੇ, ਠੀਕ ਹੈ। ਇਸੇ ਇਸੇ ਦਾ ਹੀ ਕੰਮ ਕਰਦੇ ਆ। ਸਾਡਾ ਸਾਰਾ ਪ ਜਿੰਨੇ ਵੀ ਮੁਲਾਜ਼ਮ ਆ ਸਾਰੇ ਸਾਡੇ ਐਂਟਰ 'ਚ ਹੀ ਹੈਗੇ ਆ, ਅਤੇ ਕੋਈ ਗੱਲ ਨਹੀਂ। ਮੈਂ ਕਿਹਾ ਠੀਕ ਹੈ ਜੀ। ਅਤੇ ਜਾਂਦੇ ਆਉਂਦੇ ਉਹ ਨਾ ਗੇੜਾ ਕੱਢੀ ਰੱਖਿਆ ਕਰੋ, ਅਤੇ ਕੋਈ ਨਹੀਂ, ਤੁਹਾਨੂੰ ਹੋਰ ਵੀ ਆਪਾਂ ਨਾਲ ਭੈਣ ਭਰਾਵਾਂ ਦਾ ਜੋੜਾਂਗੇ, ਇਹ ਨਹੀਂ ਗੱਲ ਕੋਈ। ਤੂੰ ਆਪਦੀ ਦੁੱਖ ਦੀ ਸਾਰੀ ਦੱਸਤੀ ਅਤੇ ਬਾਕੀ ਹੱਲ ਉਹ ਨਾ ਮੈਂ ਆਪੇ ਕਰ ਲੂੰ, ਨੰਬਰ ਮੈਂ ਲੈ ਆਇਆ। ਉਹ ਆਂਹਦਾ ਬਸ ਇਕੱਲਾ ਸਕਰੀਨਸ਼ੋਟ ਕਰਦੀ, ਠੀਕ ਹੈ, ਉਹਦੀ ਡੀ ਪੀ ਡਾਟਾ ਸਾਰਾ ਕੁਝ ਕੱਢ ਲਾਂਗੇ। ਮੈਂ ਕਿਹਾ ਵੀ ਠੀਕ ਹੈ। ਸਾਡੀ ਲੈਬ ਇੰਨੀ ਵਧੀਆ ਤਰੀਕੇ ਨਾਲ ਚੱਲ ਰਹੀ ਨਾ, ਕੁਛ ਲੋਕ ਇਹੋ ਜਿਹੇ ਅਨਸਰ ਵਿੱਚ ਆ ਜਾਂਦੇ ਆ ਅਤੇ ਲੈਬ ਖਰਾਬ ਕਰ ਦਿੰਦੇ ਆ। ਹੁਣ ਮੈਨੂੰ ਕੋਈ ਚੱਕਰ ਨਹੀਂ, ਠੀਕ ਹੈ। ਹੁਣ ਜਿਹੜਾ ਵੀ ਆਊਗਾ ਉਹ ਜ਼ਿਆਦਾ ਅਗਾਂਹ ਵਾਸਤੇ ਆਉਂਦਾ ਨਹੀਂ, ਅਗਾਂਹ ਹੋਰਨਾਂ ਵੀ ਦੱਸੂਗਾ। ਅੱਜ ਕੁਦਰਤੀ ਰੱਬ ਵੱਲੋਂ ਜਿਵੇਂ ਇੱਕ ਕੰਮ ਆਊਟ ਹੋਣਾ ਹੁੰਦਾ, ਦੂਜਾ ਕੰਮ ਸੈੱਟ ਹੋਣਾ ਹੁੰਦਾ। ਅਤੇ ਬਾਕੀ ਮੈਨੂੰ ਸਟੈਡੀ ਦੀ ਲੋੜ ਸੀਗੀ, ਮੈਂ ਸਟੈਡੀ ਵੀ ਪੁੱਛੀ ਸੀ ਉਹਨੂੰ, ਉਹ ਆਂਹਦਾ ਸੌ ਕੁ ਰੁਪਈਏ ਦੀ ਮਿਲ ਜੂਗੀ, ਅਤੇ ਮੈਂ ਕਿਹਾ ਵੀ ਠੀਕ ਹੈ। ਅਤੇ ਫਿਰ ਮੈਂ ਉਹਨੂੰ ਇੱਕ ਹੋਰ ਵੀ ਪੁੱਛਿਆ ਸੀਗਾ ਬਈ ਜਿਹੜੇ ਆ ਕੰਨਾਂ 'ਚ ਪਾ ਲੈਂਦੇ ਆ ਮਾਈਕ, ਮਾਈਕ ਵੀ ਚਾਹੀਦੇ ਆ।
ਉਹ ਆਂਹਦਾ ਬਾਈ ਵੇਖੋ ਵੇਖ ਮਾਈਕ ਹੈ, ਛੋਟੇ ਵੀ ਹੈ, ਵੱਡੇ ਵੀ ਹੈ। ਜੇ ਤਾਂ ਬਣਾਉਣਾ ਤੁਸੀਂ ਬਲੌਗ ਸ਼ਾਰਟ, ਫਿਰ ਤਾਂ ਤੁਹਾਨੂੰ ਛੋਟੇ ਠੀਕ ਹੈ। ਜੇ ਤੁਹਾਡਾ ਲੰਮਾ ਪ੍ਰੋਸੈਸ ਹੈ, ਫਿਰ ਤੁਸੀਂ ਉਹਨੂੰ ਲਾ ਵੀ ਸਕਦੇ ਆ। ਠੀਕ ਹੈ। ਫੋਨ ਭਾਵੇਂ ਕਿਤੇ ਪਿਆ ਹੋਵੇ, ਕਿਤੇ ਬੈਠੇ ਹੋਵੋ, ਕਿਤੇ ਕੋਈ ਚੱਕਰ ਨਹੀਂ, ਤੁਹਾਡਾ ਸਿੱਧੀ ਵੀਡੀਓ ਤੁਹਾਡੇ ਉਹਦੇ ਵਿੱਚ ਜਾਊਗੀ। ਸਾਰਾ ਸਿਸਟਮ ਹੀ ਇਹੋ ਜਿਹਾ ਹੁਣ ਫਿੱਟ ਕੀਤਾ ਇਹਦੇ 'ਚ, ਜਿੱਥੇ ਤੁਸੀਂ ਬੋਲੋਗੇ ਤਾਂ ਕੈਮਰਾ ਤੁਹਾਡਾ ਕਿਤੇ ਹੋਵੇ, ਤੁਸੀਂ ਉਸ ਤੁਹਾਡੀ ਵੀਡੀਓ ਉੱਥੇ ਤਿਆਰ ਹੋਈ ਜਾਣੀ ਹੈ। ਬੱਚਿਆਂ ਤੋਂ ਪਹੁੰਚ ਤੋਂ ਦੂਰ ਰੱਖਣੀ ਹੈ, ਐਟੋਮੈਟਿਕ ਹੀ ਵਿੱਚ ਸੈੱਟ ਹੋ ਜਾਣਾ ਰਾਸ਼ਾ। ਅਤੇ ਬਹੁਤ ਸੀਗੇ ਯਾਨੀ ਕਿ ਲੋਕ, ਕੋਈ ਫੋਨ ਲੋਡ ਕਰਾਉਣ ਆਉਂਦਾ, ਕੋਈ ਕਿਸੇ ਦਾ ਚੈਨਲ ਨਹੀਂ ਚੱਲਦਾ, ਕਿਸੇ ਦੇ ਵਿਊ ਘੱਟਦੇ ਆ ਜਾਂ ਕਿਸੇ ਦੀ ਜਿਹੜੀ ਵੀਡੀਓ ਅਗਾਂਹ ਨਹੀਂ ਜਾਂਦੀ, ਸਾਰਾ ਕੁਝ ਦੱਸਦਾ ਉਹ। ਨਿਹਾਲੇ ਵਾਲੇ ਰੋਡ 'ਤੇ ਆ, ਬਾਘੇ ਪੁਰਾਣੇ ਦੇ ਵਿੱਚ। ਅਤੇ ਉਹ ਕੁਦਰਤੀ ਮੈਂ ਟੁੱਲੂ ਪੰਪ ਲੈਣ ਲੱਗ ਗਿਆ ਅਤੇ ਨਾਲ ਦੀ ਦੁਕਾਨ 'ਤੇ ਉਹ ਮੁੰਡਾ ਖੜ੍ਹਾ ਸੀ, ਉਹ ਆਪ ਹੀ ਆ ਗਿਆ ਮੇਰੇ ਕੋਲ। ਮੈਨੂੰ ਆਂਹਦਾ ਬਾਈ ਵੀਡੀਓ, ਮੈਂ ਕਿਹਾ ਹਾਂਜੀ ਵੀਡੀਓ ਬਣਾਉਂਦੇ ਆ ਜੀ, ਬਹੁਤ ਵਧੀਆ ਵੀਡੀਓ ਹੁੰਦੇ ਆ। ਮੈਨੂੰ ਆਂਹਦਾ ਵੀ ਤੇਰਾ ਚੈਨਲ 'ਤੇ ਬਹਿੰਦੇ ਅਸੀਂ। ਮੈਂ ਕਿਹਾ ਸਾਡੇ ਚੈਨਲ ਦੋ ਚੱਲਦੇ, ਇੱਕ ਜ਼ਿੰਦਗੀ ਜਿੰਦਾਬਾਦ ਆ, ਇੱਕ ਗੁਰਪ੍ਰੀਤ ਬਰਾੜ ਆ। ਅਤੇ ਉਹ ਆਂਹਦਾ ਵੀ ਦੋਨੇ ਘਰ ਦੇ। ਮੈਂ ਕਿਹਾ ਹਾਂਜੀ, ਮੇਰੀ ਵਾਈਫ ਦਾ ਜ਼ਿੰਦਗੀ ਜਿੰਦਾਬਾਦ, ਮੇਰਾ ਗੁਰਪ੍ਰੀਤ ਬਰਾੜ। ਠੀਕ ਆ। ਦਾ ਨੰਬਰ ਉਹਨੇ ਇਹ ਵੀ ਲੈ ਲਿਆ, ਮੇਰੇ ਵਾਲਾ ਵੀ ਲੈ ਲਿਆ। ਬਾਕੀ ਹੋਰ ਕੋਈ ਗੱਲ ਨਹੀਂ, ਜੇ ਕੋਈ ਸਮੱਸਿਆ ਹੋਈ ਤਾਂ ਦੱਸ ਦੀ, ਆਪਾਂ ਇਹ ਕੰਮ ਹੀ ਕਰਦੇ ਹਾਂ। ਮੈਂ ਕਿਹਾ ਠੀਕ ਹੈ ਜੀ। ਫਿਰ ਮੈਂ ਸਟੈਡੀ ਬਾਰੇ ਪੁੱਛਿਆ, ਮੈਕਾਂ ਬਾਰੇ ਪੁੱਛਿਆ। ਮੈਕ ਉਹ ਆਂਹਦਾ ਥੋੜ੍ਹੇ ਜਿਹੇ ਮਹਿੰਗੇ ਮਿਲਣਗੇ, ਜੇਕਰ ਤੁਸੀਂ ਛੋਟਾ ਪ੍ਰੋਗਰਾਮ ਆ ਤੁਹਾਡਾ ਛੋਟੇ ਲੈ ਲਿਓ, ਵੱਡੇ ਲੈਣ ਦੀ ਬਾਹਲੀ ਲੋੜ ਉਦੋਂ ਪੈਂਦੀ ਹੈ ਜਦੋਂ ਮੰਨ ਲਓ ਤੁਸੀਂ ਉਹ ਵਿਆਹ ਸ਼ਾਦੀ ਜਾਣਾ ਜਾਂ ਕਿਸੇ ਪੈਲਸ 'ਚ ਜਾਣਾ ਅਤੇ ਜਿਹੜੀ ਕਿ ਸਾਈਡਾਂ ਵਾਲੀ ਹੈ, ਧਮਕ ਹੈ ਜਾਂ ਉਹਦੇ 'ਚ ਆਵਾਜ਼ ਬਿਲਕੁਲ ਨਾ ਆਊਗੀ, ਜਿਹੜਾ ਤੁਸੀਂ ਕੁਛ ਬੋਲੋਗੇ ਉਹੀ ਕੁਛ ਆਊਗਾ ਇਹਦੇ 'ਚ। ਇਹ ਜੇ ਹੁਣ ਮਾਈਕਾਂ ਦੇ ਵਿੱਚ ਫੰਕਸ਼ਨ ਆ ਗਏ ਆ ਅਤੇ ਵਧੀਆ ਚੱਲ ਚੱਲੂਗਾ ਤੁਹਾਡਾ ਪ੍ਰੋਸੈਸ, ਬਹੁਤ ਰੇਜ ਹੈ। ਅਤੇ ਇੱਕ ਉਹਨੇ ਹੋਰ ਕੀ ਕਿਹਾ ਸੀ ਅੰਗਰੇਜ਼ੀ ਜਿਹੀ 'ਚ, ਉਹ ਮੈਨੂੰ ਆਉਂਦਾ ਨਹੀਂ ਕੀ ਕਿਹਾ ਉਹਨੇ। ਆਂਹਦਾ ਵੀ ਉਹਦੇ 'ਤੇ ਜ਼ੋਰ ਬਾਹਲਾ ਰੱਖੋ, ਮੇਨ ਮੁੱਦਾ ਤਾਂ ਉਸੇ ਚੀਜ਼ ਦਾ ਹੀ ਹੈ, ਹੋਰ ਕੋਈ ਚੀਜ਼ ਨਹੀਂ ਗੀ। ਉਹਨੇ ਅੰਗਰੇਜ਼ੀ 'ਚ ਦੱਸਿਆ ਸੀ ਅਤੇ ਮੈਂ ਥੋੜ੍ਹਾ ਜਿਹਾ ਭੁੱਲ ਗਿਆ। ਅਤੇ ਕੋਈ ਨਹੀਂ, ਲੰਘਦੇ ਕਰਦੇ ਮੈਂ ਜ਼ਰੂਰ ਉਹ ਬਾਈ ਨਾਲ ਤੁਹਾਡੀ ਮੁਲਾਕਾਤ ਕਰਾਊਂਗਾ।
ਬਹੁਤ ਵਧੀਆ ਬੰਦਾ, ਬੜੇ ਤਰੀਕੇ ਨਾਲ ਉਹਨੇ ਗੱਲਬਾਤ ਸੁਣੀ ਮੇਰੀ। ਅਤੇ ਮੈਂ ਤਾਂ ਇਉਂ ਡਰਦਾ ਸੀਗਾ, ਮੈਂ ਕਿਹਾ ਵੀ ਕਈ ਵਾਰੀ ਬੰਦਾ ਚੈਨਲ ਚੋਰੀ ਕਰਨ ਨੂੰ ਆਂਦਾ ਹੁੰਦਾ ਨਾ, ਅਤੇ ਮੈਨੂੰ ਇਹੋ ਜਿਹੀ ਕੋਈ ਗੱਲ ਨਹੀਂ ਉਹਨੇ ਵਿਚਾਰੇ ਨੇ ਕਹੀ, ਨਾ ਮੈਨੂੰ ਉਹਨੇ ਕਿਹਾ ਵੀ ਮੈਨੂੰ ਫੋਨ ਦੇ, ਨਾ ਮੈਨੂੰ ਨਾ। ਅਤੇ ਬਹੁਤ ਲੋਕ ਆ ਨਾ ਜਿਹੜੇ ਅਮੀਰ ਅਮੀਰ ਲੋਕ ਬਣਾਈ ਜਾਂਦੇ ਆ ਦਾ ਇਹ। ਟੋਟਲ ਲੋਕਾਂ ਦਾ ਨਾ ਬਣਾਈ ਜਾਂਦੇ ਆ, ਕੋਈ ਇਹਦਾ ਮਿਹਣਾ ਨਹੀਂ ਕੋਈ। ਤੁਸੀਂ ਸਿਰਫ ਆਪਦਾ ਪਰਿਵਾਰ ਤੌਰ 'ਤੇ ਜਾਂ ਕਿਸੇ ਵਿਆਹ ਸ਼ਾਦੀ ਹੈ ਨਾ, ਅਤੇ ਗਮੀ ਦੇ ਮਾਹੌਲ 'ਚ ਤਾਂ ਆਪਾਂ ਜਾਂਦੇ ਨਹੀਂ, ਇਹ ਚੀਜ਼ਾਂ ਬਣਾ ਨਹੀਂ ਸਕਦੇ। ਕਿਉਂ? ਅਗਲੇ ਦੇ ਵਕਤ ਪਿਆ ਹੁੰਦਾ, ਆਪਾਂ ਵੀਡੀਓ ਨਾਲ ਅਗਲੇ ਦਾ ਕਹਿੰਦਾ ਵਿਊ ਦੇ ਚੱਕਰ 'ਚ ਅਤੇ ਬਹੁਤ ਕੰਮ ਖਰਾਬ ਹੋ ਜਾਂਦਾ ਇਹ। ਅਤੇ ਇਸ ਚੀਜ਼ ਦਾ ਤੁਸੀਂ ਯੁਵਾ ਨਾਲ ਜ਼ਰੂਰ ਖਿਆਲ ਰੱਖਿਆ ਕਰੋ। ਅਤੇ ਬਾਕੀ ਤੁਹਾਡੇ ਬਹੁਤ ਵਧੀਆ ਚੈਨਲ ਹੈ, ਬਹੁਤ ਵਧੀਆ ਰੇਂਜ ਦਿੰਦਾ, ਬਹੁਤ ਵਧੀਆ ਤੁਹਾਡੀ ਵੀਡੀਓ ਹੁੰਦੀ ਹੈ, ਪਰਿਵਾਰਕ ਤੌਰ ਦੇ ਵਿੱਚ ਸੁਣਨ ਵਾਲੀ ਹੁੰਦੀ ਹੈ, ਤਾਂ ਕਰਕੇ ਉਹ ਮੈਨੂੰ ਅੱਜ ਮਿਲਿਆ। ਹੋਰ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀ ਦੇਵੇ ਜੀ ਮਾਲਕ। ਹਮੇਸ਼ਾ ਤੁਸੀਂ ਹੱਸਦੇ ਵਸਦੇ ਰਹੋ, ਇਸੇ ਤਰ੍ਹਾਂ ਹੀ ਆਪਣੇ ਚੈਨਲ ਦੇ ਨਾਲ ਜੁੜੇ ਰਹਿਣਾ, ਬਲੌਗ ਨੂੰ ਦੇਖਦੇ ਰਹਿਣਾ ਅਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਕਰਨਾ। ਅਤੇ ਹੁਣ ਆਪਾਂ ਲਾਉਣ ਲੱਗੇ ਆ ਲਾਈਵ, ਅਤੇ ਤੁਸੀਂ ਸਾਰੇ ਜਾਣੇ ਲਾਈਵ ਦੇ ਵਿੱਚ ਹੋਵੋ ਹਾਜ਼ਰ। ਠੀਕ ਹੈ ਜੀ, ਤੁਹਾਡਾ ਲਾਈਵ ਦੇ ਵਿੱਚ ਆਉਣ ਨਾਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। Thank you, ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।